ਪਰਮਾਤਮਾ ਦੀ ਮਿਹਰ ਹੈ। ਚਲੋ ਓਕੇ ਜੀ, ਵਾਹਿਗੁਰੂ ਦੀ ਕਿਰਪਾ ਦੇ ਨਾਲ ਭਰਾ ਸਾਡਾ ਤੰਦਰੁਸਤ ਹੈ, ਸਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰੇ ਭਰਾਵਾਂ ਦਾ ਤੁਹਾਡੇ ਆਪਣੇ ਚੈਨਲ ਤੇ Sarpanch Today Sports ਤੇ। ਪਹੁੰਚ ਗਿਆ ਜੀ ਅੱਜ ਪਿੰਡ ਖਿਆਲੀਵਾਲਾ, ਛੇਵਾਂ ਸ਼ਾਨਦਾਰ ਵਾਲੀਬਾਲ ਸ਼ੂਟਿੰਗ ਕੱਚੀ ਟੂਰਨਾਮੈਂਟ, ਦੋ ਬਾਰੋਂ ਦਾ ਜਿਹੜਾ ਮਹਾਕੁੰਭ ਵਰਲਡ ਕੱਪ ਕਰਵਾਇਆ ਜਾ ਰਿਹਾ। ਕੀ ਹਾਲ ਚਾਲ ਸਾਹਿਬ ਯਾਰਾ, ਠੀਕ ਠਾਕ ਹੈ? ਇਹ ਟੂਰਨਾਮੈਂਟ ਜਿਹੜਾ ਸਵਰਗਵਾਸੀ ਚਰਨਜੀਤ ਸਿੰਘ ਬਰਾੜ ਅਤੇ ਸਵਰਗਵਾਸੀ ਸੁਖਮੰਦਰ ਸਿੰਘ ਵਾਲੀਬਾਲ ਖਿਡਾਰੀ ਦੀ ਯਾਦ ਨੂੰ ਸਮਰਪਿਤ ਜਿਹੜਾ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ। ਇਹ ਵੱਲੋਂ ਬਾਬਾ ਜੱਗ ਸਿੰਘ ਜੀ ਅਤੇ ਸਵਰਗਵਾਸੀ ਚਰਨਜੀਤ ਸਿੰਘ ਸਪੋਰਟਸ ਐਂਡ ਭਲਾਈ ਕਲੱਬ, ਸਮੂਹ ਨਗਰ ਨਿਵਾਸੀ, NRI ਵੀਰ ਅਤੇ ਗ੍ਰਾਮ ਪੰਚਾਇਤ ਪਿੰਡ ਖਿਆਲੀਵਾਲਾ ਬਠਿੰਡਾ ਵੱਲੋਂ ਜਿਹੜੇ ਸਾਰੇ ਪ੍ਰਬੰਧ ਕੀਤੇ ਗਏ ਨੇ, ਬਹੁਤ ਹੀ ਸ਼ਾਨਦਾਰ ਪ੍ਰਬੰਧ। ਉਧਰ ਟੀਟੂ ਬਾਈ ਜੈਪੁਰੀਆ ਪਹੁੰਚ ਗਏ ਜੀ, ਜੈਪੁਰ ਵਾਲੇ ਮੁੰਡੇ ਵੀ ਪਹੁੰਚ ਗਏ ਆ ਤੇ ਸੌਂਤੀਆਂ ਵਾਲੇ ਵੀ ਆ ਗਏ ਆ ਤੇ ਸੈੱਟ ਸਾਰੇ ਟੌਪ ਦੇ ਆ, ਸੈੱਟ ਅਪਡੇਟ ਵੀ ਤੁਹਾਨੂੰ ਦਵਾਂਗੇ। ਤੇ ਜਿਹੜੀ ਇੱਕ ਹੋਰ ਵੀਰਾਂ ਦੀ ਬੜੀ ਚੰਗੀ ਗੱਲ ਆ, ਜਿਹੜੇ ਐਂਟਰੀ ਦਾ ਜਿਹੜਾ ਸਾਰਾ ਪੈਸਾ ਜਿੰਨਾ ਇਕੱਠਾ ਹੋਊਗਾ ਵੀਰ, ਪਾਣੀ ਵਾਲੇ ਸੇਵਾਦਾਰਾਂ ਨੂੰ ਦਿੱਤਾ ਜਾਊਗਾ। ਉਧਰ ਸਾਡਾ ਯਾਰ ਗੁਰਾਂ ਦਾ ਲਾਲ।
ਹਾਂ, ਕਿਵੇਂ ਆ ਨੀ ਸਰਪੰਚ, ਠੀਕ ਠਾਕ ਹੈ?
ਕੀ ਹਾਲ ਚਾਲ?
ਵਧੀਆ।
ਸੈੱਟ ਆ ਪੂਰਾ?
ਸਰਪੰਚ ਟੂਡੇ, ਸੱਚ ਮੈਨੂੰ ਦੱਸ ਤੂੰ, ਅਸੀਂ ਆਪਦੇ ਪੇਜ ਦਾ ਨਾਮ ਸਰਪੰਚ ਟੂਡੇ ਕਿਉਂ ਰੱਖਿਆ?
ਸਰਪੰਚ ਟੂਡੇ ਸੀਗਾ, ਨਿਊਜ਼ ਚੈਨਲ ਸੀ ਆਪਣਾ।
ਅੱਛਾ।
ਨੇ ਫਾਦਰ ਸਾਹਿਬ।
ਤੁਹਾਡੇ ਕੋਈ ਪਰਿਵਾਰ ਚੋਂ ਸਰਪੰਚੀ ਕੀਤੀ?
ਫਾਦਰ ਸਾਹਿਬ, ਨਹੀਂ ਨਹੀਂ, ਫਾਦਰ ਸਾਹਿਬ ਪੱਤਰਕਾਰ ਸੀ ਵੀ, ਪੰਚਾਇਤਾਂ ਦੇ ਕੰਮ ਕੀਤੇ ਵੀ ਦਿਖਾਉਂਦੇ ਸੀਗੇ ਵੀ ਅੱਜ ਦੇ ਸਰਪੰਚ ਕੀ ਕਰ ਰਹੇ ਆ, ਸਰਪੰਚ ਟੂਡੇ।
ਅੱਛਾ।
ਹਾਂ, ਠੀਕ ਹੈ, ਤੇ ਤਾਂ ਬਣਿਆ ਸੀ ਤੇ ਆਪਾਂ ਗਾਂਹ ਉਦੋਂ ਵੀ ਚੈਨਲ ਦਾ ਸਬ ਚੈਨਲ ਬਣਾਇਆ ਅੰਦਰ, ਉਹਦੇ ਅੰਡਰ Sarpanch Today Sports. ਇਹ ਖੇਡਾਂ ਆਪਾਂ ਖੇਡਾਂ ਦੇ ਟੌਪਿਕ ਤੇ ਬਣਾਇਆ ਸਾਰਾ। ਪ੍ਰਬੰਧਕ ਕਮੇਟੀ ਵੱਲੋਂ ਫੁੱਲ ਤਿਆਰੀਆਂ ਜੀ। ਲਾਈਵ ਵਾਲੇ ਲਾਈਵ ਵਾਲੇ ਹੀ ਹੋਏ ਪਏ ਆ ਅੱਜ ਤਾਂ। ਮੈਨੂੰ ਲੱਗਦਾ 9-10 ਲਾਈਵ ਹੋਣਗੇ ਘੱਟੋ ਘੱਟ। ਗਰਾਊਂਡ 4 ਆ ਤੇ ਗਰਾਊਂਡ ਪੰਜਵਾਂ ਵੀ ਹੋ ਸਕਦਾ ਜੇ ਟੀਮਾਂ ਵੱਧਦੀਆਂ ਦਿਸੀਆਂ। ਉਧਰ ਐਂਡ ਗੱਲਬਾਤ ਵਾਲਾ ਮੁੰਡਾ ਮਨਦੀਪ ਝੰਮਟ, ਬਾਈ ਵਰਿੰਦਰ ਢਿੱਲੋਂ ਸਾਹਿਬ। ਦੁਬਾਰਾ ਬੋਲੀਂ। ਫੈਟ ਹੋਇਆ ਪਿਆ ਕੰਮ ਜਮਾਂ। ਕਿਆ ਬਾਤ ਹੈ ਜੀ, ਤਿਆਰੀਆਂ ਫੁੱਲ ਹੈ ਜੀ, ਜੋਰਾਂ ਸ਼ੋਰਾਂ ਤੇ ਤਿਆਰੀਆਂ। ਸੈੱਟ ਅਪਡੇਟ ਤੁਹਾਨੂੰ ਮੈਂ ਪਹਿਲਾਂ ਵੀ ਆਪਾਂ ਵੀਡੀਓ ਇੱਕ ਅਪਲੋਡ ਕੀਤੀ ਹੈ, ਸੈੱਟ ਅਪਡੇਟ ਤੁਹਾਨੂੰ ਸੈੱਟ ਅਪਡੇਟ ਜਿਹੜੀ ਦਿੰਨੇ ਆ। ਤੇ ਹੈ। ਹਾਂ ਬਾਈ, ਨਵਾਂ ਲਿਆਂਦਾ। ਸੈੱਟ ਅਪਡੇਟ ਆਪਣੇ ਕੋਲ ਜਿਹੜੀ ਹੈਗੀ ਆ, 2 ਮਿੰਟ ਮੈਂ ਤੈਨੂੰ ਦੱਸਦਾ, ਸੈੱਟ ਅਪਡੇਟ ਦੇ ਦੇਗੇ, ਇੱਕ ਵਾਰੀ ਫੇਰ ਦੱਸਦਾ। ਸੈੱਟ ਅਪਡੇਟ ਆਪਣੇ ਕੋਲ ਹੈਗੀ ਹੈ ਜੀ, ਕੈਥਲ ਸ਼ੂਟਿੰਗ ਵਾਲੀਬਾਲ ਜਿਹੜਾ ਗਰੁੱਪ ਬਣਿਆ ਹੋਇਆ ਜੀ WhatsApp ਤੇ ਆਪਣਾ, ਬਾਈ ਮਨੀਸ਼ ਮਟੌਰ ਜਿਹੜਾ ਐਡਮਿਨ ਆ ਉਸ ਦਾ, ਤੇ ਉਹਦੇ ਵਿੱਚ ਆਪਣੇ ਕੋਲ ਆਈ ਆ ਜੋਧਪੁਰ ਵਿਦ ਜੱਸਾ ਰਾਏਸਰ ਪਲੱਸ ਛੋਟੂ ਮਾਜਰਾ। ਜੋਧਪੁਰੀਏ 'ਚ ਜੱਸਾ ਰਾਏਸਰ ਤੇ ਛੋਟੂ ਮਾਜਰਾ ਖੇਡਣਗੇ। ਸ਼ੇਅਰ ਕਰ ਦਿਓ ਇੱਕ ਵਾਰੀ, ਸਾਰੇ ਭਰਾ ਸ਼ੇਅਰ ਕਰੀ ਚੱਲਿਓ, ਕਿਉਂਕਿ ਸੈੱਟ ਅਪਡੇਟ ਆਪਾਂ ਜਿੰਨੀ ਵੱਧ ਲੋਕਾਂ ਨੂੰ ਪਤਾ ਲੱਗੇ ਓਨਾ ਚੰਗਾ ਹੈਗਾ। ਸ਼ੇਅਰ ਕਰਿਓ ਸਾਰੇ ਭਰਾ। ਦੂਜਾ ਸੈੱਟ ਆਪਣੇ ਕੋਲ ਬਣਿਆ ਯੂਪੀ ਸ਼ਾਸਤਰੀ ਦਾ, ਯੂਪੀ ਸ਼ਾਸਤਰੀ ਵਿਦ ਸ਼ੇਰੂ ਢਾਬਾ ਪਲੱਸ ਨਾਨੂ ਜੈਪੁਰ। ਯੂਪੀ ਦਾ ਸੈੱਟ ਵੀ ਪੂਰਾ ਚੋਟੀ ਦਾ ਬਣਿਆ ਅੱਜ। ਪਹਿਲਾ ਜੋਧਪੁਰੀਆਂ ਦਾ ਸੈੱਟ, ਜੱਸਾ ਰਾਏਸਰ ਤੋਪ ਤੇ ਨਾਲ ਸਪਾਈਡਰਮੈਨ ਖੇਡਣਾ ਮਾਜਰੇ ਵਾਲਾ ਛੋਟੂ, ਤੇ ਇਧਰੋਂ ਯੂਪੀ ਸ਼ਾਸਤਰੀ 'ਚ ਢਾਬਾ ਵਾਲਾ ਖੌਫ ਨਾਲ ਨਾਨੂ ਜੈਪੁਰ। ਉਸ ਤੋਂ ਬਾਅਦ ਬੋਬਾਸ ਕਲੱਬ ਜੈਪੁਰ ਵਿਦ ਕਮਲ ਜੈਪੁਰ ਤੇ ਰਾਜੂ ਜੈਪੁਰ। ਦੋਨੇ ਜੈਪੁਰੀਏ ਭਰਾ ਖੇਡਣਗੇ, ਕਮਲ ਤੇ ਰਾਜੂ। ਬਲੋਟ ਵਿੱਚ ਰਵੀ ਬਹਾਦਰਗੜ੍ਹ ਤੇ ਪਹਿਲਵਾਨ, ਪਹਿਲਵਾਨ ਦਾ ਹਥੌੜਾ ਚੱਲੂ ਨਾਲ ਫੋਰਸ ਕਿੰਗ ਰਵੀ ਬਹਾਦਰਗੜ੍ਹ। ਉਸ ਤੋਂ ਬਾਅਦ ਬੱਬਰ ਸ਼ੇਰ ਦਾ ਸੈੱਟ ਬਣਿਆ, ਅੰਕਿਤ ਪਥਰੇੜੀ ਤੇ ਨਾਲ ਬਈਆਲ ਗਿਆ ਪ੍ਰਿੰਸ ਜੌਂਟੀ ਬਈਆਲ, ਕਾਲੇ ਚਿਰਾਗ ਦਿੱਲੀ ਖੇਡੂਗਾ ਨਾਲ। ਇਸ ਤੋਂ ਬਾਅਦ ਸੈੱਟ ਹੈ ਜੀ ਖੜਵਾਲੀ ਦਾ। ਖੜਵਾਲੀ ਵਿੱਚ ਬੰਦੇ ਮਾਰ, ਬੰਦੇ ਮਾਰ ਨੇ ਖੇਡਣਾ ਮੰਚਲ ਨਜਫਗੜ੍ਹ, ਭੋਲੂ ਟਾਣੀ ਫਗਾਟ, ਭੋਲੂ ਟਾਣੀ ਫਗਾਟ ਨੇ ਖੇਡਣਾ ਨਾਲ ਮੰਚਲ ਨਜਫਗੜ੍ਹ ਖਿੜਵਾਲੀ ਦੀ ਟੀਮ 'ਚ। ਇਸ ਤੋਂ ਬਾਅਦ ਚੈਨੇਵਾਲ ਦਾ ਸੈੱਟ ਹੈ ਜੀ, ਚੈਨੇਵਾਲ ਪਰਮ ਦੀ ਟੀਮ ਦਾ ਸੈੱਟ, ਤੇ ਸਚਿਨ ਸਾਰਨ ਖੇਡੂਗਾ ਨਾਲ, ਤੇ ਦੂਜਾ ਪਲੇਅਰ ਆਪਣੇ ਕੋਲ ਕਨਫਰਮ ਨਹੀਂ ਕੌਣ ਖੇਡੂਗਾ।
ਭਾਈ ਜੀ, ਮੇਰੀ ਬੇਨਤੀ ਹੈ ਸਾਰੇ ਲਾਈਵ ਵਾਲੇ ਵੀਰ ਉਹ ਜ਼ਰੂਰ
ਉਸ ਤੋਂ ਬਾਅਦ ਜੋਗੀ ਵਾਲਾ ਵਿਦ ਸੁਰੇਸ਼ ਰਾਮਕੋਟ।
ਓਕੇ ਜੀ, ਓਕੇ। ਇੱਕ ਬਾਈ ਟੀਮਾਂ ਸਾਡੇ ਲਾਈਵ ਵਾਲੇ ਭਰਾ ਨੇ, ਉਹ ਸਾਰੇ ਇੱਕ ਗੱਲ ਨੋਟ ਕਰਨ ਵੀ ਵੀਰੇ, ਜਿਹੜੇ ਮੈਚ ਉਹ ਵੰਡ ਕੇ ਕਰਵਾਏ ਜਾਣਗੇ।
ਸੁਰੇਸ਼ ਰਾਮਕੋਟ ਤੇ ਜਨੇਸ਼ ਨੋਇਡਾ। ਜਨੇਸ਼ ਨੋਇਡਾ।
ਸਾਰੇ ਲਾਈਵ ਵਾਲੇ ਪੇਜਾਂ ਦੇ ਉੱਤੇ ਮੈਚ ਸਾਰੇ ਟੌਪ ਦੇ ਇੱਕੋ ਜਿਹੇ ਮੈਚ ਜਿਹੜੇ ਮਿਲਣਗੇ।
ਗਰੁੱਪ ਦਾ ਲਿੰਕ ਆਪਾਂ ਸੈਂਡ ਕਰ ਦਾਂਗੇ।
ਬਾਈ ਜਸਵਿੰਦਰ ਨੇ
ਦਿਲਸ਼ਾਦ ਵੀ ਆਊਗਾ ਜੀ, ਜਮਾ ਸੈੱਟ ਆ ਕੰਮ।
ਸਾਰੇ ਵੀਰੇ ਆਪੋ ਆਪਣੇ
ਸ਼ੇਅਰ ਕਰੀ ਚੱਲਿਓ, ਤੁਹਾਨੂੰ ਇੱਕ ਵਾਰੀ ਕਮੈਂਟ ਬਾਅਦ ਚੋਂ ਪੜ੍ਹਦੇ, ਸੈੱਟ ਅਪਡੇਟ ਦੇ ਦੇਗੇ।
ਇੱਕ ਨੰਬਰ ਜਿਹੜੇ ਸਾਡੇ
ਨਜਫਗੜ੍ਹ ਦੇ ਵਿੱਚ ਅਜੀਮ ਤਿੱਤਰੋਂ ਦੀ ਟੀਮ 'ਚ ਬਾਬਾ ਕੌੜਾ ਤੇ ਦਿਲਾ ਦੌਲਤਪੁਰ।
ਜਿਨ੍ਹਾਂ ਨੇ ਬੈਠਣਾ ਤੇ ਨਾਲ ਬਾਈ ਆਸ਼ੂਤੋਸ਼।
ਨਜਫਗੜ੍ਹ ਵਿਦ ਜੈਦੀਪ ਚੁਲਿਆਣਾ ਤੇ ਲੈਫਟੀ ਗੋਹਾਣਾ, ਰੌਕੀ ਜ਼ਹਿਰਾਪੁਰ ਵਿਦ ਵਿਪਿਨ ਨਜਫਪੁਰ ਤੇ ਪਿਊਸ਼ ਬਰਸੀ।
ਗਰਾਊਂਡ ਤੇ ਨਾਲ ਬਾਈ ਆਸ਼ੂਤੋਸ਼।
ਬਾਰੇਕਾ ਵਿਦ
ਟੂੜੇ ਨਾਲ ਬਾਈ ਸਾਡਾ
ਬਾਰੇਕਾ ਵਿਦ ਸੁਧੀਰ ਪੰਜਾਵਾ ਤੇ ਨਵਾਬ ਮਹਿਲ ਖੁਰਦ।
ਮਾਲਵਾ ਬੈਲਟ ਸ਼ੂਟਿੰਗ ਵਾਲੀਬਾਲ।
ਸੰਦੋਹਾ ਵਿਦ ਚੀਤਾ ਖਜਨਾਵਰ ਪਲੱਸ ਸੁਪਰਾ ਟਿੱਬੇ ਵਾਲਾ ਨੈੱਟ ਤੇ ਖੇਡੂਗਾ ਸੰਦੋਹੇ ਦੀ ਟੀਮ 'ਚ।
3 ਨੰਬਰ ਗਰਾਊਂਡ ਤੇ ਬਾਈ ਢਿੱਲੋਂ ਤੇ ਅੱਕੀ, ਇਹ ਜਿਹੜੇ 3 ਨੰਬਰ ਗਰਾਊਂਡ ਤੇ ਆ।
ਦਸੌਂਦੀਆਂ ਦੀ ਟੀਮ 'ਚ ਸੱਤਾ ਸ਼ਹਿਬਾਜ਼ਪੁਰੀਆ ਤੇ ਪਿਰਥੀ ਨਾਗਰਾ।
ਰਕੇਸ਼ ਸਾਹਿਬਾਨ ਤੇ ਵਾਲੀਬਾਲ ਐਂਡ ਗੱਲਬਾਤ ਪੇਜ, ਇਹ ਬਾਈ 4 ਨੰਬਰ ਗਰਾਊਂਡ ਤੇ ਆ।
ਤੇ ਇਸ ਤੋਂ ਬਾਅਦ ਰਾਏ ਸਿੰਘ ਨਥੌਰ ਨੇ ਖੇਡਣਾ, ਰਾਏ ਸਿੰਘ ਨਥੌਰ ਦੀ ਟੀਮ ਨੇ ਖੇਡਣਾ, ਨਾਲ ਖੇਡੂ ਲੈਫਟੀ ਸਦਾਣਾ।
ਠੀਕ ਆ ਸੋਹਣੇ ਵੀਰ, ਤੇ ਸਾਰੇ ਭਰਾ ਜਿਹੜੇ ਆਪੋ ਆਪਣਾ ਜ਼ਰੂਰ ਖਿਆਲ ਰੱਖਣ। ਤੇ ਬਾਈ ਕਹਿੰਦੇ ਆ ਵੀ ਕਿਸੇ ਨੇ ਵੀ ਕੋਈ ਕਿੰਤੂ ਪਰੰਤੂ ਨਹੀਂ ਕਰਨਾ, ਕਿਉਂਕਿ ਆਪਣੇ ਕੋਲੇ 9 ਜਾਣੇ ਉਹ ਲਾਈਵ ਵਾਲੇ ਵੀਰ ਪਹੁੰਚੇ ਹੋਏ ਆ।
ਦੂਜੇ ਟੀਮ ਦੇ ਆਪਣੇ ਕੋਲ ਦੂਜੇ ਪਲੇਅਰ ਦੀ ਅਪਡੇਟ ਹੈ ਨਹੀਂ ਗੀ। ਰਾਏ ਸਿੰਘ ਨਾਲ ਹੋਰ ਕੌਣ ਖੇਡੂਗਾ? ਨੋ ਲਾਈਵ ਹੈ, ਲਾਈਵ ਵਾਲਾ ਤਾਂ ਅੱਜ ਬਾਹਲਾ ਤਕੜਾ ਕੰਮ ਹੋਇਆ ਪਿਆ ਲਾਈਵ ਵਾਲਾ ਤਾਂ।
ਇਹ ਗੁਜ਼ਾਰਿਸ਼ ਆ ਕਿਉਂਕਿ ਇਸ ਭਰਾ ਦਾ ਔਰ ਇਸ ਨਗਰ ਦਾ ਜਿਹੜਾ ਉਹ ਪਿਆਰ ਆ ਹਰ ਇੱਕ ਇਨਸਾਨ ਦੇ ਨਾਲ ਆ, ਜੋ ਵੀ ਇਨਸਾਨ ਵਾਲੀਬਾਲ ਦੇ ਨਾਲ ਜੁੜਿਆ ਹੋਇਆ ਤੇ ਉਹ ਮੇਰੇ ਮਿੱਤਰੋ ਉਹ ਉਸ ਇਨਸਾਨ ਨੂੰ ਖਿਆਲੀ ਵਾਲਾ ਪਿੰਡ ਤੇ ਖਿਆਲੀ ਵਾਲੇ ਪਿੰਡ ਦੀ ਪ੍ਰਬੰਧਕੀ ਕਮੇਟੀ ਦਿਲੋਂ ਪਿਆਰ ਕਰਦੀ ਹੈ।
ਅੱਜ ਤਾਂ ਸਾਰੇ ਲਾਈਵ ਵਾਲੇ ਇਕੱਠੇ ਹੋ ਗਏ ਆ।
ਮੇਰੀ ਇੱਕ ਬੇਨਤੀ ਹੱਥ ਜੋੜ ਕੇ ਵੀ ਕੋਈ ਵੀ ਵੀਰ ਆਪਣੇ ਕੋਲੇ ਸਿਫਾਰਸ਼ ਨਾ ਲੈ ਕੇ ਆਵੇ ਵੀ ਬਾਈ ਯਾਰ ਮੈਨੂੰ ਇੱਥੇ ਰੱਖੋ, ਮੈਨੂੰ ਉੱਥੇ ਰੱਖੋ, ਮੈਂ ਇੰਨਾ ਸੀਨੀਅਰ ਆ, ਮੈਂ ਇੰਨਾ ਜੂਨੀਅਰ ਆ। ਮੇਰੀ ਬੇਨਤੀ ਹੱਥ ਜੋੜ ਕੇ ਭਰਾ ਸਾਰਿਆਂ ਨੂੰ, ਸ਼ੁਕਰੀਆ ਜੀ।
ਜਮਾਂ ਸਹੀ ਗੱਲ ਹੈ ਜੀ। ਤੇ ਆਪਾਂ ਇੰਨੀ ਕੁ ਅਪਡੇਟ ਦੇਣੀ ਸੀ। ਗਗਨੇ, ਕੀ ਹਾਲ ਚਾਲ ਖੱਬੇ? ਆਏਗਾ ਅੱਜ ਨੇੜੇ ਦਾ ਮੇਲਾ ਅੱਜ ਤਾਂ ਜੀ। ਸੰਧੂ ਮਲੋਟ ਜੀ, ਸਤਿ ਸ਼੍ਰੀ ਅਕਾਲ ਜੀ। ਸੰਧੂ ਸਾਹਿਬ, ਕੀ ਹਾਲ ਚਾਲ? ਫੋਰਸ ਕਿੰਗ ਆ ਰਹੇ ਜੀ, ਫੋਰਸ ਕਿੰਗ ਆ ਰਹੇ ਆ ਬਲੋਟ ਦੀ ਟੀਮ।
ਹੈਲੋ ਬਾਈ ਜੀ, ਮੇਰੀ ਇੱਕ ਬੇਨਤੀ ਹੈ, ਜਿਹੜੀਆਂ ਟੀਮਾਂ ਆਪਣੇ ਨਾਂ ਲਿਖਾ ਕੇ ਜਾਂਦੀਆਂ,
ਕੀ ਹਾਲ ਚਾਲ ਜੀ? ਮੁੰਡੇ ਦਸੌਂਦ ਵਾਲੇ ਵੀ ਆ ਗਏ ਆ।
ਇਹ ਮੇਰੀ ਹੱਥ ਜੋੜ ਕੇ ਬੇਨਤੀ ਆ ਭਰਾਵਾਂ ਨੂੰ ਬਾਈ ਆਪਣਾ ਜਿਹੜਾ ਐਂਟਰੀ ਫੀਸ ਬਾਈ ਜ਼ਰੂਰ ਲੱਗੂ।
ਤੇ ਆਪਾਂ ਲਾਈਵ ਕੱਟਦੇ ਆ ਬਾਈ ਇੱਕ ਵਾਰੀ, ਇੱਕ ਵਾਰੀ ਜਦੋਂ ਮੈਚ ਚੱਲੂਗਾ,
ਤੇ ਅਸੀਂ ਬਾਈ ਚਾਹੇ ਤੁਹਾਨੂੰ ਸੱਦਾ ਪੱਤਰ ਲਾਇਆ, ਇਹ ਨਹੀਂ ਹੈਗਾ ਵੀ ਅਸੀਂ ਸੱਦਾ ਪੱਤਰ ਲਾਇਆ। ਤੁਹਾਡਾ ਇੱਕ ਬੰਦਾ ਪ੍ਰਬੰਧਕੀ ਕਮੇਟੀ ਨੂੰ ਇੱਥੇ ਐਂਟਰੀ ਕਾਊਂਟਰ ਤੇ ਪਹੁੰਚਣਾ ਜ਼ਰੂਰੀ ਆ ਵੀ ਬਾਈ ਅਸੀਂ ਆ ਗਏ ਆ।
ਮੈਚ ਚੱਲੂਗਾ ਜਦੋਂ, ਉਦੋਂ ਲਾਈਵ ਹੋਵਾਂਗੇ। ਧੰਨਵਾਦ ਜੀ ਸਾਰੇ ਭਰਾਵਾਂ ਦਾ। ਮੈਚਾਂ ਤੇ ਜਦੋਂ ਮੈਚ ਚੱਲਣਗੇ ਬਾਈ ਲਾਈਵ ਤੇ ਅੱਜ ਵੱਧ ਤੋਂ ਵੱਧ ਗਿਣਤੀ ਤੇ ਜੁੜਨਾ।
ਠੀਕ ਆ ਨਾ ਵੀਰੇ?
ਆਪਣਾ ਲਾਈਵ ਹੋਊਗਾ 2 ਨੰਬਰ ਗਰਾਊਂਡ ਤੇ।
ਚਾਹੇ ਉਹ ਕੋਈ ਲੋਕਲ ਟੀਮ ਆ, ਚਾਹੇ ਕੋਈ ਆਪਣੀ ਸੱਦਾ ਪੱਤਰ ਵਾਲੀ ਟੀਮ ਆ, ਦੂਰ ਨੇੜੇ ਦੀ ਜੋ ਵੀ ਟੀਮ ਹੈ, ਤੁਹਾਨੂੰ ਪਹੁੰਚਣਾ ਸਾਡੇ ਕੋਲ ਜ਼ਰੂਰੀ ਹੈ।
ਵਧੀਆ ਵਧੀਆ ਸੰਧੂ ਸਾਹਿਬ। ਗੁਰਦੀਪ ਸਿੰਘ ਜੀ, ਗਰੁੱਪ ਦਾ ਲਿੰਕ ਤੁਹਾਨੂੰ ਮੈਨੂੰ ਨਾ WhatsApp ਤੇ ਮੈਸੇਜ ਕਰ ਦਿਓ, ਥੱਲੇ ਮੇਰਾ ਨੰਬਰ ਚੱਲ ਰਿਹਾ 88720 31262। ਗੁਰਦੀਪ ਸਿੰਘ ਜੀ, 88720 31262, ਮੈਨੂੰ WhatsApp ਤੇ ਮੈਸੇਜ ਕਰ ਦਿਓ। ਤੇ ਕਸ਼ਮੀਰ ਸਿੰਘ ਜੀ, ਢਿੱਲੋਂ ਸਾਹਿਬ ਦਾ ਲਾਈਵ ਨਹੀਂਗਾ ਜੀ ਇਹ, ਢਿੱਲੋਂ ਸਾਹਿਬ ਦਾ ਲਾਈਵ ਆ ਵਾਲੀਬਾਲ ਸ਼ੂਟਿੰਗ ਔਨ ਫਾਇਰ। ਮੇਰਾ ਨਾਮ ਹੈ ਜੀ ਹਰਮੀਤ ਸਿੰਘ ਕਲਿਆਣ, ਨਿੱਕਾ ਨਾਮ ਹੈ ਮੇਰਾ ਹਨੀ, ਤੇ ਲੋਕੀ ਪਿਆਰ ਨਾਲ ਸਰਪੰਚ ਸਰਪੰਚ ਕਹਿੰਦੇ ਆ ਜੀ। ਹਾਂਜੀ ਹਾਂਜੀ, ਮਾਲਵਾ ਬੈਲਟ ਵਾਲਾ ਬਾਈ ਠੀਕ ਠਾਕ ਹੈ ਜੀ, ਸੱਟ ਫੇਟ ਤੋਂ ਬਚਾ ਰਿਹਾ, ਇਕੱਲਾ ਗੱਡੀ ਦਾ ਨੁਕਸਾਨ ਹੋਇਆ ਸਾਧਨ ਦਾ, ਉਹ ਤਾਂ ਫੇਰ ਚਲੋ ਗੱਡੀ ਦਾ ਤਾਂ ਫੇਰ ਬਣ ਹੀ ਜਾਂਦਾਗਾ, ਬੰਦੇ ਦਾ ਨਾ ਨੁਕਸਾਨ ਹੋਵੇ ਕਿਸੇ ਚੀਜ਼ ਦਾ। ਬਾਈ ਸਹੀ ਸਲਾਮਤ ਆ ਜਮਾਂ। ਤੇ ਅੰਕਿਤ ਬਾਈ, ਦਿਲਸ਼ਾਦ ਆਊਗਾ, ਆਊਗਾ ਦਿਲਸ਼ਾਦ। ਦਿਲਸ਼ਾਦ ਕਿੱਥੇ ਮਿਸ ਕਰਦਾ ਇਹ ਮੇਲਾ, ਮਿਸ ਕਰਨ ਵਾਲਾ ਯਾਰ ਕਿੱਥੇ ਯਾਰ। ਤੇ ਲਾਈਵ ਆਪਾਂ ਇੱਕ ਵਾਰੀ ਕੱਟਦੇ ਹਾਂ ਜੀ। ਲਾਈਵ ਹੁਣ ਦੁਬਾਰਾ ਹੋਵਾਂਗੇ ਜਦੋਂ ਮੈਚਾਂ ਦੀ ਸ਼ੁਰੂਆਤ ਹੋ ਗਈ। ਆਪਣਾ ਲਾਈਵ ਹੋਊਗਾ 2 ਨੰਬਰ ਤੇ, ਇੱਕ ਸਾਈਡ ਹੋਊਗਾ ਮਾਲਵਾ ਬੈਲਟ ਵਾਲਾ ਲਾਈਵ ਤੇ ਆਪਣੇ ਗਰਾਊਂਡ ਤੇ ਇੱਕ ਨੰਬਰ ਤੇ ਉਹ ਬਰਿੰਦਰ ਬਾਈ ਦਾ, ਬਰਿੰਦਰ ਚਾਂਗਲੀ ਦਾ ਸ਼ੇਰੇ ਪੰਜਾਬ ਫੈਡਰੇਸ਼ਨ ਕੱਚੀ ਲਾਈਵ, ਤੇ ਨਾਲ ਆਸ਼ੂਤੋਸ਼ ਪਟੌਦੀ ਵਾਲੀਬਾਲ ਲਾਈਵ।
ਤੇ 3 ਨੰਬਰ ਤੇ ਵਾਲੀਬਾਲ ਸ਼ੂਟਿੰਗ ਔਨ ਫਾਇਰ ਤੇ ਨਾਲ
ਬਾਈ ਜੀ, ਮੇਰੀ ਇੱਕ ਬੇਨਤੀ ਆ ਯਾਰ, ਜਿਹੜੇ ਵੀਰ ਲੰਗਰ ਛਕਦੇ ਆ ਬਾਈ, ਕੋਈ ਵੀ ਜਿਹੜਾ ਬਰਤਨ ਆ ਯਾਰ, ਇਹ ਜਿਹੜਾ ਆਪਣਾ ਇਧਰ ਹੋਮ ਗਰਾਊਂਡ ਆ, ਉਹਦੇ ਵਿੱਚ ਲੰਗਰ ਦਾ ਜਿਹੜਾ ਟੁੱਟ ਵਰਤ ਰਿਹਾ ਬਾਈ, ਕੋਈ ਵੀ ਵੀਰ ਜਿਹੜਾ ਕੋਈ ਬਰਤਨ ਉਸ ਜਿਹੜੇ ਜਾਲ ਤੋਂ ਬਾਹਰ ਨਾ ਲੈ ਕੇ ਆਓ ਮੇਰਾ ਬਾਈ, ਇਹ ਮੇਰੀ ਬੇਨਤੀ ਆ, ਜਾਲ ਤੋਂ ਬਾਹਰ ਨਾ ਵੀਰੇ ਕੋਈ ਵੀਰ ਬਰਤਨ ਲੈ ਕੇ ਆਵੇ।
3 ਤੇ ਹੁਣ ਮੈਨੂੰ ਉਹ ਨਹੀਂ ਪਤਾ ਹੁਣ 3 ਤੇ ਕਿਹੜਾ, ਹਰਕੇਸ਼ ਸਾਗਵਾਨ। ਹਰਿਆਣੇ ਵਾਲੇ ਮੁੰਡੇ ਵੀ ਆਏ ਆ। ਮੌਸਮ ਵਧੀਆ ਓਕੇ ਜੀ, ਮੌਸਮ ਜਮਾ ਕਲੀਅਰ ਆ ਜੀ, ਸਾਫ਼ ਜਮਾ। ਮਾੜੇ ਮੋਟੇ ਬੱਦਲ ਜੇ ਆ ਪਰ ਜਮਾ ਧੁੱਪ ਨਿਕਲੀ ਪਈ ਆ, ਘੈਂਟ ਆ ਮਾਹੌਲ ਪੂਰਾ। ਲਾਈਵ ਆਪਾਂ ਕੱਟਦੇ ਆ ਜੀ, ਸੈੱਟ ਅਪਡੇਟ ਵੀ ਤੁਹਾਨੂੰ ਦੇਤੀ ਆ, ਸਾਰਾ ਕੁਝ ਓਕੇ ਆ ਜਮਾ। ਮੈਚ ਜਦੋਂ ਸ਼ੁਰੂ ਹੋਣਗੇ ਆਪਾਂ ਉਦੋਂ ਲਾਈਵ ਹੋਵਾਂਗੇ ਹੁਣ। ਧੰਨਵਾਦ ਜੀ।
ਔਰ ਮੇਰੀ